ਬਹੁਤੇ ਕਿਸਾਨ ਵੀਰ ਸਪਰੇਅ ਕਰਨ ਵੇਲੇ 4-5 ਅਜਿਹੀਆਂ ਬੇਸਿਕ ਗਲਤੀਆਂ ਕਰਦੇ ਨੇਗੇ ਜਿਹਦੇ ਕਾਰਨ ਸਪਰੇਹਾਂ ਕੰਮ ਨਹੀਂ ਕਰਦੀਆਂ, ਵਧੀਆ ਰਿਜ਼ਲਟ ਨਹੀਂ ਆਉਂਦੇ ਹੈਗੇ ਤੇ ਫਿਰ ਸਾਡਾ ਜਿਹੜਾ ਕਿੱਲੇ ਮਗਰ ਕੀਤਾ ਹੋਇਆ 1000 2000 ਦਾ ਖਰਚਾ ਬੇਕਾਰ ਹੋ ਜਾਂਦਾ ਤੇ ਅਸੀਂ ਦੁਕਾਨਦਾਰ ਤੋਂ ਜਾ ਕੇ ਹੋਰ ਵਧੀਆ ਸਪਰੇਅ ਦੀ ਡਿਮਾਂਡ ਕਰਦੇ ਹਾਂ ਤੇ ਸਾਡਾ ਖਰਚਾ ਡਬਲ ਹੋ ਜਾਂਦਾ। ਕੱਲਾ ਸਾਡਾ ਪੈਸਾ ਹੀ ਬੇਕਾਰ ਨਹੀਂ ਹੁੰਦਾ, ਸਾਡੀ ਐਨਰਜੀ ਤੇ ਟਾਈਮ ਦੋਨੋਂ ਵੇਸਟ ਹੁੰਦੇ ਨੇਗੇ। ਸੋ ਉਹ ਕਿਹੜੀਆਂ ਗਲਤੀਆਂ ਨੇ, ਅੱਜ ਆਪਾਂ ਉਹਨਾਂ ਤੇ ਗੌਰ ਕਰਦੇ ਆਂਗੇ। ਸਭ ਤੋਂ ਪਹਿਲਾਂ ਸਪਰੇਅ ਕਰਨ ਦਾ ਸਹੀ ਸਮਾਂ ਕਿਹੜਾ ਗਾ? ਚਾਹੇ ਸਵੇਰੇ ਕਰ ਲਓ, ਚਾਹੇ ਸ਼ਾਮ ਕਰ ਲਓ, ਤਾਂ ਜਿਹੜਾ ਸਪਰੇਅ ਦਾ ਕਨੈਕਸ਼ਨ ਆ ਸੂਰਜ ਦੀ ਧੁੱਪ ਨਾਲ ਹੈਗਾ। ਤੁਸੀਂ ਸ਼ਾਮ ਨੂੰ 5 5:30 ਵਜੇ ਤੋਂ ਬਾਅਦ ਗਰਮੀਆਂ ਦੇ ਵਿੱਚ ਕਰਦੇ ਹੋ ਤਾਂ ਰਿਜ਼ਲਟ ਵਧੀਆ ਆਉਣਗੇ ਸਪਰੇਅ ਦੇ। ਅਗਰ ਸਵੇਰੇ ਤੁਸੀਂ ਕਰਦੇ ਹੋਗੇ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦਿੰਦੇ ਹੋ ਸਪਰੇਅ ਦਾ, ਤਾਂ ਵੀ ਵਧੀਆ ਗੱਲ ਹੈ। ਪਰ ਕਈ ਵੀਰ ਕੀ ਕਰਦੇ ਨੇਗੇ, ਸਵੇਰੇ 10 ਵਜੇ ਤੋਂ ਲੈ ਕੇ ਜਦੋਂ ਕਰੜੀ ਧੁੱਪ ਸ਼ੁਰੂ ਹੋ ਜਾਂਦੀ ਉਦੋਂ ਸਪਰੇਹਾਂ ਕਰਨੇ ਸ਼ੁਰੂ ਕਰਦੇ ਨੇ ਤੇ 12 1 ਵਜੇ ਤੱਕ ਸਪਰੇਹਾਂ ਹੀ ਚੱਲੀ ਜਾਂਦੀਆਂ ਨੇਗੀਆਂ। ਹੁਣ ਉਦੋਂ ਕੀ ਹੁੰਦਾਗਾ, ਧੁੱਪ ਕਰੜੀ ਹੁੰਦੀ ਹੈਗੀ ਤੇ ਟੈਂਪਰੇਚਰ ਵੀ ਹਾਈ ਗਿਆ ਹੁੰਦਾ ਤੇ ਜਿਹੜੇ ਪੱਤੇ ਨੇ ਹੀਟ ਦੇ ਭੰਨੇ ਪਏ ਹੁੰਦੇ ਨੇਗੇ। ਜਦੋਂ ਸਪਰੇਅ ਪੱਤਿਆਂ ਦੇ ਉੱਤੇ ਗਿਰਦੀ ਹੈਗੀ ਤਾਂ ਜੰਮਦੀ ਨਹੀਂ ਹੈਗੀ, ਸਪਰੇਹਾਂ ਟਿਕਦੀਆਂ ਨਹੀਂ ਹੈਗੀਆਂ ਤੇ ਬੂਟਾ ਨੂੰ ਚੰਗੀ ਤਰ੍ਹਾਂ ਆਬਜ਼ਰਵ ਨਹੀਂ ਕਰ ਪਾਉਂਦਾ ਤੇ ਸਾਨੂੰ ਫਿਰ ਸਪਰੇਅ ਦੇ ਜਿਹੜੇ ਰਿਜ਼ਲਟ ਨੇਗੇ ਉਹ 50% ਹੀ ਮਿਲਦੇ ਨੇਗੇ ਤੇ ਬੇਕਾਰ ਹੋ ਜਾਂਦੀ ਸਪਰੇਅ ਕੀਤੀ ਹੋਈ, ਹਨਾ। ਤੇ ਇਸ ਲਈ ਜਿਹੜਾ ਸਮਾਂ ਗਾ ਤੁਸੀਂ ਸ਼ਾਮ ਦਾ ਹੀ ਰੱਖੋ, ਬੈਸਟ ਹੈਗਾ ਜੇ ਵਧੀਆ ਰਿਜ਼ਲਟ ਲੈਣੇ ਨੇ। ਉਸ ਤੋਂ ਅਗਲੀ ਗੱਲ, ਕਿੰਨੀਆਂ ਸਪਰੇਹਾਂ ਸਾਨੂੰ ਮਿਕਸ ਕਰਨੀਆਂ ਚਾਹੀਦੀਆਂ ਨੇਗੀਆਂ। ਹੁਣ ਆਮ ਤੌਰ ਤੇ 2 ਜਾਂ 3 ਸਪਰੇਹਾਂ ਅਸੀਂ ਆਮ ਹੀ ਮਿਕਸ ਕਰ ਦਿੰਦੇ ਹੈਗੇ। ਕਈ ਵੀਰ ਤਾਂ 4 ਸਪਰੇਹਾਂ ਹੀ ਮਿਕਸ ਕਰਦੇ ਨੇ। ਚੌਥੀ ਸਪਰੇਅ ਤਾਂ ਬਿਲਕੁਲ ਮਿਕਸ ਨਹੀਂ ਹੋਣੀ ਚਾਹੀਦੀ, ਜਿਹਦੇ ਨਾਲ ਰਿਐਕਸ਼ਨ ਹੋ ਜਾਂਦਾ ਕੈਮੀਕਲ ਤੇ ਕੱਟ ਹੋ ਜਾਂਦੀ ਸਪਰੇਅ। 2-3 ਸਪਰੇਹਾਂ ਕਰਨ ਦੀ ਬਜਾਏ ਵੀ ਜੇ ਸਿੰਗਲ ਸਪਰੇਅ ਕਰੀਏ ਤਾਂ ਵਧੀਆ ਰਿਜ਼ਲਟ ਆਉਣਗੇ। ਜੇ ਕੱਲੀ ਕੱਲੀ ਸਪਰੇਅ ਕਰੀਏ, ਦੂਸਰੇ ਦਿਨ ਕਰ ਸਕਦੇ ਦੂਜੀ ਸਪਰੇਅ, ਪਹਿਲੇ ਦਿਨ ਇਨਸੈਕਟੀਸਾਈਡ ਕਰਤੀ, ਦੂਜੇ ਦਿਨ ਫੰਗੀਸਾਈਡ ਕਰਤੀ। ਚਲੋ ਜੇ ਕਿਤੇ ਮਜਬੂਰੀ ਬਸ ਕਰਨੀ ਹੀ ਪੈਂਦੀ ਸਾਨੂੰ 2 ਜਾਂ 3 ਸਪਰੇਆਂ, ਤਾਂ ਸਾਨੂੰ ਕਿਰਪਾ ਕਰਕੇ ਜਿਹੜਾ ਗਾ ਦੁਕਾਨਦਾਰ ਤੋਂ ਪਤਾ ਕਰ ਲੈਣਾ ਚਾਹੀਦਾ ਜਾਂ ਮਹਿਕਮੇ ਕੋਲੋਂ ਕਿ ਇਹ ਦੋਨੋਂ ਸਪਰੇਹਾਂ ਦੇ, ਤਿੰਨਾਂ ਸਪਰੇਹਾਂ ਦੇ ਜਿਹੜੇ ਸਾਲਟ ਨੇ ਆਪਸ ਵਿੱਚ ਮਿਕਸ ਹੁੰਦੇ ਨੇ ਜਾਂ ਨਹੀਂ। ਅਸੀਂ ਕਈ ਵਾਰੀ ਕੀ ਕਰਦੇ ਹਾਂ, ਸਾਨੂੰ ਦੁਕਾਨਦਾਰ ਕਹਿ ਦਿੰਦਾ ਕਿ ਤੁਸੀਂ ਮਿਕਸ ਕਰ ਲਓ, ਪਰ ਤੋਂ ਅਗਲੀ ਵਾਰ ਜਦੋਂ ਬਦਲ ਕੇ ਸਪਰੇਹਾਂ ਲੈ ਕੇ ਆਉਂਦੇ, ਅਸੀਂ ਫੇਰ ਜਿਹੜਾ ਗਰੋਥ ਪ੍ਰਮੋਟਰ ਦੇ ਨਾਲ ਕੋਈ ਇਨਸੈਕਟੀਸਾਈਡ ਜਾਂ ਫੰਗੀਸਾਈਡ ਮਿਕਸ ਕਰ ਦਿੰਦੇ ਆਪਣੀ ਮਰਜ਼ੀ ਦੇ ਨਾਲ। ਸੋ ਹਰ ਵਾਰੀ ਸਾਨੂੰ ਪਤਾ ਕਰਨਾ ਚਾਹੀਦਾ ਵੀ ਜਿਹੜੇ ਸਾਲਟ ਮਿਕਸ ਹੁੰਦੇ ਨੇ ਜਾਂ ਨਹੀਂ। ਜਾਂ ਇੱਕ ਹੋਰ ਵੀ ਤਰੀਕਾ ਹੈਗਾ, ਤੁਹਾਨੂੰ ਮਿਕਸ ਕਰਨ ਦੀ ਵੀ ਲੋੜ ਨਹੀਂ ਹੈਗੀ, ਤੁਹਾਨੂੰ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ ਹੈਗੀ। ਤੇ ਐਗਜ਼ਾਮਪਲ ਦੇ ਤੌਰ ਤੇ ਹੁਣ ਮੰਨ ਲਓ ਬਿਮਾਰੀ ਜ਼ਿਆਦਾ ਆ, ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀ ਆ, ਮੰਨ ਲਓ ਫਸਲ ਦੇ ਉੱਤੇ ਜਿਹੜਾ ਹੈਗਾ ਹਰਾ ਤੇਲਾ ਵੀ ਆ, ਚਿੱਟਾ ਤੇਲਾ ਵੀ ਆ, ਕਾਲਾ ਤੇਲਾ ਵੀ ਆ। ਉਹਦੇ ਲਈ ਤੁਸੀਂ ਦੁਕਾਨਦਾਰ ਤੋਂ ਜਾ ਕੇ ਡਿਮਾਂਡ ਕਰੋ ਵੀ ਸਾਨੂੰ ਜਿਹੜੇ ਤਿੰਨੇ ਸਾਲਟ ਜਿਹਦੇ ਚ ਇੱਕੋ ਹੀ ਆਉਂਦੇ ਹੋਣ, ਇੱਕ ਸਪਰੇਅ ਦੇ ਵਿੱਚ ਤਿੰਨੋਂ ਸਾਲਟ ਆਉਂਦੇ ਹੋਣ, ਸਾਨੂੰ ਉਹ ਸਪਰੇਅ ਦਿਓ, ਹਨਾ, ਤਾਂ ਤੁਹਾਨੂੰ ਜ਼ਰੂਰ ਮਿਲੂ। ਮਾਰਕੀਟ 'ਚ ਸਭ ਕੁਝ ਆਉਂਦਾ, ਜਿਵੇਂ ਕਿ ਮੰਨ ਕੇ ਚੱਲੋ ਐਗਜ਼ਾਮਪਲ ਦੇ ਤੌਰ ਤੇ ਬੈਸਟ ਐਗਰੋ ਦੀ ਰੌਨਫੈਨ ਦਵਾਈ ਆ, ਉਹ ਤਿੰਨ ਤਰ੍ਹਾਂ ਦੇ ਤੇਲਿਆਂ ਤੇ ਕੰਮ ਕਰ ਜਾਂਦੀ ਹੈਗੀ ਤੇ ਉਹਦੇ ਵਿੱਚ ਹੋਰ ਸਪਰੇਅ ਮਿਕਸ ਵੀ ਨਹੀਂ ਹੁੰਦੀ ਤੇ ਨਾ ਕਰਨ ਦੀ ਲੋੜ ਪੈਂਦੀ ਆ ਤੇ ਫਿਰ 101% ਰਿਜ਼ਲਟ ਮਿਲਦੇ ਨੇਗੇ। ਉਸ ਤੋਂ ਅਗਲੀ ਗੱਲ, ਸਪਰੇਹਾਂ ਘੋਲਣ ਵੇਲੇ ਕਿਹੜੀ ਗੱਲ ਦਾ ਧਿਆਨ ਰੱਖਣਾ ਚਾਹੀਦਾ? ਹੁਣ ਕਈ ਵਾਰੀ ਤਾਂ ਲਿਕੁਇਡ ਫਾਰਮ 'ਚ ਦਵਾਈ ਹੁੰਦੀ ਹੈਗੀ, ਕਈ ਵਾਰੀ ਪਾਊਡਰ ਫਾਰਮ ਦੇ ਵਿੱਚ ਹੁੰਦੀ। ਜਿਹੜੀ ਲਿਕੁਇਡ ਫਾਰਮ ਦੇ ਵਿੱਚ ਆ ਉਹਨੂੰ ਤਾਂ ਤੁਸੀਂ 5-10 ਮਿੰਟ ਹਿਲਾ ਕੇ ਬੋਤਲ ਦੇ ਵਿੱਚ, ਹਨਾ, ਤੁਸੀਂ 5-10 ml ਜਿੰਨੀ ਪੰਪ ਦੇ ਵਿੱਚ ਪਾਉਣੀ ਆ ਢੱਕਣ ਪਾ ਲਓ ਡਾਇਰੈਕਟ, ਤਾਂ ਰਿਜ਼ਲਟ ਮਿਲੂਗਾ ਵਧੀਆ। ਪਰ ਜਿਹੜੀ ਪਾਊਡਰ ਫਾਰਮ ਦੇ ਵਿੱਚ ਹੈਗੀ ਉਹਦੇ ਲਈ ਅਸੀਂ ਗਲਤੀ ਨਹੀਂ ਕਰਨੀ ਵੀ ਸਿੱਧੀ ਪਾ ਦਾਂਗੇ ਜਾਂ ਥੋੜੇ ਮੋਟੇ ਪਾਣੀ 'ਚ ਘੋਲ ਕੇ। ਤੁਸੀਂ ਜਿਵੇਂ ਹੁਣ ਮੰਨ ਲਓ NPK ਹੈਗਾ, ਉਹਦੀ 1 ਕਿਲੋ ਦੀ ਡੋਜ਼ ਹੁੰਦੀ ਹੈਗੀ, ਤਾਂ ਤੁਸੀਂ ਏਕੜ ਵਾਸਤੇ 1 ਕਿਲੋ ਦੀ ਡੋਜ਼ ਆ ਜਿਹੜੀ ਉਹ 10 ਲੀਟਰ ਤਾਜ਼ੇ ਪਾਣੀ ਦੇ ਵਿੱਚ ਜਾਂ ਕੋਸੇ ਪਾਣੀ ਦੇ ਵਿੱਚ ਘੋਲ ਕੇ 10-15 ਮਿੰਟ ਹਿਲਾਓ ਡੰਡੇ ਦੇ ਨਾਲ, ਹਨਾ, ਬਾਲਟੀ ਦੇ ਵਿੱਚ, ਤਾਂ ਜਿਹੜਾ ਤੁਹਾਨੂੰ ਬੈਸਟ ਰਿਜ਼ਲਟ ਮਿਲੂਗਾ, 101% ਰਿਜ਼ਲਟ ਮਿਲੂਗਾ ਗਰੋਥ ਪ੍ਰਮੋਟਰ ਜਿਹੜੀਆਂ ਇਸ ਤਰ੍ਹਾਂ ਦੀਆਂ ਫੰਗੀਸਾਈਡ ਜਿਹੜੀਆਂ ਸਪਰੇਹਾਂ ਨੇ ਉਹਨਾਂ ਦੇ ਲਈ। ਉਸ ਤੋਂ ਅਗਲੀ ਗੱਲ, ਜਿਹੜੀ ਆਪਣੇ ਮੰਨ ਕੇ ਚੱਲੋ ਜਿਹੜਾ ਘੋਲ ਹੈਗਾ, ਸਾਨੂੰ 100 ਲੀਟਰ ਦਾ ਬਣਾਉਣਾ ਚਾਹੀਦਾ ਜਾਂ 200 ਲੀਟਰ ਦਾ, ਜਦੋਂ ਅਸੀਂ ਸਪਰੇਹਾਂ ਤਿਆਰ ਕਰਨੀਆਂ ਨੇਗੀਆਂ, ਹਨਾ। ਤਾਂ ਆਮ ਤੌਰ ਤੇ ਜਿਹੜੀ ਇਨਸੈਕਟੀਸਾਈਡ ਸਪਰੇਅ ਹੈਗੀ, ਉਹਦੇ ਲਈ ਤਾਂ ਵੀ ਤੁਸੀਂ 100 ਲੀਟਰ ਦਾ ਘੋਲ ਬਣਾ ਲਓਗੇ ਤਾਂ ਚੱਲ ਜੂਗਾ, ਕੋਈ ਚੱਕਰ ਨਹੀਂ, 90% ਚੱਲ ਜਾਂਦਾਗਾ। ਪਰ ਜ਼ਿਆਦਾਤਰ ਜਿਹੜੀਆਂ ਫੰਗੀਸਾਈਡ ਸਪਰੇਹਾਂ ਨੇਗੀਆਂ ਜਾਂ ਇਹ ਕਹਿ ਲਓ ਵੀ ਆਪਣੀਆਂ ਹਰਬੀਸਾਈਡ ਕੱਖਾਂ ਵਾਲੀਆਂ ਸਪਰੇਹਾਂ ਨੇ, ਉਹਦੇ ਲਈ ਫਸਟ ਸਟੇਜ ਤੇ ਤੁਸੀਂ ਬਣਾਓ 150 ਲੀਟਰ ਦਾ ਘੋਲ, ਤੇ ਜੇ ਬਿਮਾਰੀ ਜ਼ਿਆਦਾ, ਕੱਖ ਜ਼ਿਆਦਾ ਨੇਗੇ ਜਾਂ ਫੰਗਸ ਜ਼ਿਆਦਾ ਆ, ਤਾਂ ਤੁਸੀਂ 200 ਲੀਟਰ ਦਾ ਘੋਲ ਬਣਾਓਗੇ ਤਾਂ ਬੈਸਟ ਰਿਜ਼ਲਟ ਮਿਲਣਗੇ। ਉਸ ਤੋਂ ਅਗਲੀ ਗੱਲ, ਕੰਟੈਕਟ ਜਾਂ ਸਿਸਟਮੈਟਿਕ ਸਪਰੇਹਾਂ ਨੇ ਜਿਹੜੀਆਂ, ਉਹਨਾਂ ਨੂੰ ਛਿੜਕਣ ਦਾ ਤਰੀਕਾ ਕੀ ਆ? ਮਤਲਬ ਕਈ ਤਾਂ ਤੁਰੰਤ ਕੰਮ ਕਰਦੀਆਂ ਨੇ ਸਪਰੇਹਾਂ ਤੇ ਕਈ ਹੌਲੀ ਹੌਲੀ ਕਰਦੀਆਂ ਨੇਗੀਆਂ। ਜਿਹੜੀਆਂ ਹੌਲੀ ਕੰਮ ਕਰਦੀਆਂ ਨੇ ਸਪਰੇਹਾਂ, ਜਿਨ੍ਹਾਂ ਦਾ ਸਿਸਟਮੈਟਿਕ ਸਪਰੇਹਾਂ ਹੁੰਦੀਆਂ ਨੇ, ਤਾਂ ਉਹਨਾਂ ਦਾ ਕੀ ਤਰੀਕਾ ਹੁੰਦਾ? ਤੁਸੀਂ ਪੱਤਿਆਂ ਦੇ ਉੱਪਰ ਛਿੜਕਤੀ, ਤਾਂ ਤੁਸੀਂ ਜਿਵੇਂ ਮਰਜ਼ੀ ਤੇਜ਼ ਜਾ ਰਹੇ ਹੋ, ਹੌਲੀ ਜਾ ਰਹੇ ਹੋ, ਪੱਤਿਆਂ ਦੇ ਉੱਪਰ ਡਿੱਗ ਰਹੀ ਹੈਗੀ ਤਾਂ ਉਹਨੇ ਕੰਮ ਕਰ ਜਾਣਾ। ਤਾਂ ਉਹਦੇ ਲਈ ਪਰ ਵਾਹਣ ਦੇ ਵਿੱਚ ਗਿੱਲ ਹੋਣੀ ਜ਼ਰੂਰੀ ਹੈਗੀ। ਤੁਸੀਂ ਉੱਪਰਲੇ ਪਾਸੇ ਛਿੜਕਤੀ, ਕੋਈ ਚੱਕਰ ਨਹੀਂ, ਚੱਲ ਜੂਗਾ, ਕਿਉਂਕਿ ਉਹਨੇ ਬੂਟੇ ਦੇ ਪੱਤਿਆਂ ਦੇ ਰਾਹੀਂ ਹੋ ਕੇ, ਫਲ ਦੇ ਰਾਹੀਂ, ਫੁੱਲ ਦੇ ਰਾਹੀਂ ਚਲੀ ਜਾਣੀ ਆ ਉਹਨੇ ਤੇ ਜੜ੍ਹਾਂ ਤੱਕ ਪਹੁੰਚ ਹੀ ਜਾਣਾ, ਉਹਨੇ ਕੰਮ ਕਰੀ ਜਾਣਾ। ਪਰ ਕੰਟੈਕਟ ਸਪਰੇਹਾਂ ਜਿਹੜੀ ਤੁਰੰਤ ਕੰਮ ਕਰਨ ਵਾਲੀਆਂ, ਉਹਨਾਂ ਦੇ ਲਈ ਇਦਾਂ ਨਹੀਂ ਚੱਲਦਾ। ਉਹਨਾਂ ਲਈ ਜਿਹੜੀ ਗਿੱਲ ਹੈਗੀ ਘੱਟ ਵੱਧ ਹੋ ਚੱਲ ਜੂ, ਪਰ ਬੂਟੇ ਨੂੰ ਤੁਹਾਨੂੰ ਜਿਹੜਾ ਹੈਗਾ ਪਾਣੀ ਜ਼ਿਆਦਾ ਵੀ ਲੈਣਾ ਪੈਣਾ ਘੋਲ, ਤੇ ਬੂਟੇ ਦੇ ਸਪਰੇਅ ਜਿਹੜੀ ਪੱਤੇ ਦੇ ਥੱਲੇ ਤੱਕ ਪਹੁੰਚਣੀ ਚਾਹੀਦੀ ਹੈ, ਇਕੱਲੀ ਉੱਪਰ ਨਹੀਂ, ਕਿਉਂਕਿ ਉਹ ਜਿਹੜਾ ਤੇ ਕੰਟੈਕਟ 'ਚ ਆ ਗਏ, ਮਤਲਬ ਕਿ ਇਨਸੈਕਟੀਸਾਈਡ, ਕੀੜੇ ਜਾਂ ਫੰਗਸ, ਉਹਨਾਂ ਨੂੰ ਹੀ ਮਾਰੂ। ਜੇਕਰ ਤੁਸੀਂ ਥੱਲੇ ਪੱਤੇ ਦੇ ਸਪਰੇਅ ਨਾ ਤੱਕ ਨਹੀਂ ਪਹੁੰਚੀ ਤੁਹਾਡੀ, ਹਨਾ, ਤਾਂ ਉਹਨੇ ਕੰਮ ਨਹੀਂ ਕਰਨਾ ਹੈਗਾ। ਸੋ ਅੱਜ ਲਈ ਇਹੀ ਹੈਗਾ। ਜੇਕਰ ਤੁਹਾਨੂੰ ਸਾਡੇ ਚੈਨਲ ਤੇ ਦਿੱਤੀਆਂ ਗਈਆਂ ਵੀਡੀਓਜ਼ ਦੀ ਜਾਣਕਾਰੀ ਜਿਹੜੀ ਚੰਗੀ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਨੈਕਸਟ ਵੀਡੀਓਜ਼ ਦੇ ਲਈ। ਸੋ ਅੱਜ ਲਈ ਜਾਣਕਾਰੀ ਜਿਹੜੀ ਤੁਹਾਨੂੰ ਦਿੱਤੀ ਗਈ ਹੈ ਤਾਂ ਉਹ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰਨਾਂ ਵੀਰਾਂ ਤੱਕ ਸ਼ੇਅਰ ਵੀ ਕਰ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ।